ਜੀ જય ਸ਼ੰਕਰ ਮਹਾਰਾਜ ਮੈਂ ਆਹਾਰੇ ਕਮਲਕ੍ਰਿਸ਼ਨਪੁਰੀ ਤੁਹਾਨੂੰ ਸ਼੍ਰੀ ਅਚਲੇਸ਼ਵਰ ਧਾਮ ਵੱਲੋਂ ਸ਼ਿਵਰਾਤਰੀ ਦੀ ਲੱਖ ਲੱਖ ਵਧਾਈ ਦਿੰਦਾ ਹਾਂ ਤੁਸੀਂ ਜਿਸ ਪਵਨ ਸਥਾਨ ਤੇ ਖੜੇ ਹੋ ਇਸ ਪਵਨ ਸਥਾਨ ਦਾ ਨਾਸ਼ ਅਚਲੇਸ਼ਵਰ ਧਾਮ ਹੈ ਭਗਵਾਨ ਪੁਲਿ ਸ਼ੰਕਰ ਤੇ ਉਹਨਾਂ ਦੇ بیٹے ਕਾਰਤਿਕ ਮਹਾਰਾਜ ਦਾ ਜੇ ਮੁੱਖ ਸਥਾਨ ਹੈ ਸਤਜੁਗ ਦੇ ਵੇਲੇ ਜਦੋਂ ਭਗਵਾਨ ਪੁਲੇਸ਼ੰਕਰ ਜੀ ਨੇ ਆਪਣੇ ਦੋਨੋਂ ਪੁੱਤਰਾਂ ਨੂੰ ਕਿਹਾ ਸੀਗਾ ਕਿ ਜਿਹੜਾ ਪ੍ਰithvi ਦੀ ਪਹਿਲੇ ਪ੍ਰਦਰਸ਼ਨਾ ਕਰਕੇ ਆਏਗਾ ਉਹਨੂੰ ਰਾਜਗਦੀ ਮਿਲੇਗੀ ਕਾਰਤਿਕ ਮਹਾਰਾਜ ਉਸ ਵੇਲੇ ਇੱਥੇ ਆਏ ਸੀਗੇ ਪਰ ਭਗਵਾਨ ਪੁਲੇਸ਼ੰਕਰ ਜੀ ਉਸ ਤੋਂ ਵੀ ਪਹਿਲੇ ਇੱਕ ਵਾਰ ਇੱਥੇ ਆ ਚੁੱਕੇ ਸਨ ਸਤਜੁਗ ਦੇ ਵੇਲੇ ਜਦੋਂ ਤਾਰਕਾਸੁਰ ਨਾਂ ਦਾ ਰਾਖਸ਼ ਹੋਇਆ ਸਤਜੁਗ ਦੇ ਵੇਲੇ ਜਦੋਂ ਤਾਰਕਾਸੁਰ ਨੇ ਭਗਵਾਨ ਪੁਲੇਸ਼ੰਕਰ ਜੀ ਤੋਂ ਬੱਸਿਆ ਕਰਕੇ ਕਿਹਾ ਕਿ ਮੈਨੂੰ ਅਮਰ ਹੋਣ ਦਾ ਵਰ ਦਿਓ ਤਾਂ ਭਗਵਾਨ ਪੁਲੇਸ਼ੰਕਰ ਨੇ ਕਿਹਾ ਕਿ ਅਮਰ ਹੋਣ ਦਾ ਵਰ ਤਾਂ ਨਹੀਂ ਦਿੱਤਾ ਜਾ ਸਕਦਾ ਪਰ ਮੈਂ ਤੈਨੂੰ ਇਹ ਵਰ ਦਿੰਦਾ ਹਾਂ ਕਿ ਤੈਨੂੰ ਪੰਜ ਮੁਖ ਤਾਂ ਕੋਈ ਨਹੀਂ ਮਾਰ ਸਕੇਗਾ ਤਾਰਕਾ ਸੂਰੇ ਵਰਦਾਨ ਪਾ ਕੇ ਬਹੁਤ ਖੁਸ਼ ਹੋਇਆ ਕਿਉਂਕਿ ਉਸ ਵੇਲੇ ਪੰਜ ਮੁਖ ਕੇਵਲ ਭਗਵਾਨ ਪੋਲੇ ਸ਼ੰਕਰ ਦੇ ਸੀ ਇਸ ਤੋਂ ਜ਼ਿਆਦਾ ਮੁਖ ਕਿਸੇ ਦੇ ਵੀ ਨਹੀਂ ਸਨ ਤਾਰਕਾ ਸੂਰ ਨੇ ਸਾਰੇ ਦੇਵੀ ਦੇਵਤਿਆਂ ਨੂੰ ਮਾਰਨਾ ਤੰਗ ਤੰਗ ਪੀੜ ਕਰਨਾ ਸ਼ੁਰੂ ਕਰ ਦਿੱਤਾ ਜਦੋਂ ਤਾਰਕਾ ਸੂਰ ਨੇ ਇੰਦਰ ਦੇਵਤਾ ਦਾ ਸਿੰਘਾਸਨ ਲੈ ਲਿਆ ਤਾਂ ਇੰਦਰ ਦੇਵਤਾ ਖੁਸ਼ ਇੰਦਰ ਦੇਵਤਾ ਬ੍ਰਹਮਾ ਜੀ ਕੋਲ ਗਏ ਬ੍ਰਹਮਾ ਜੀ ਜੋ ਕੋਲ ਜਾ ਕੇ ਉਹਨਾਂ ਨੇ ਕਿਹਾ ਕੀ ਤਾਰਕਾਸੁਰ ਨੂੰ ਮਾਰਨਾ ਪਏਗਾ ਤਾਂ ਬ੍ਰਹਮਾ ਜੀ ਨੇ ਕਿਹਾ ਕਿ ਤੁਸੀਂ ਵਿਸ਼ਨੂੰ ਜੀ ਕੋਲ ਜਾਓ ਵਿਸ਼ਨੂੰ ਜੀ ਇਹਦੇ ਨਾਲ ਯੁੱਧ ਕਰਨਗੇ ਜਦੋਂ ਵਿਸ਼ਨੂੰ ਜੀ ਨੇ ਬਹੁਤ ਸਾਲਾਂ ਤੱਕ ਯੁੱਧ ਕੀਤਾ ਤੇ ਇਹਨੂੰ ਹਰਾ ਨਹੀਂ ਪਾਏ ਬ੍ਰਹਮਾ ਵਿਸ਼ਨੂੰ ਜੀ ਨੇ ਕਿਹਾ ਕਿ ਭਗਵਾਨ ਪੁលਿਸ਼ੰਕਰ ਦਾ ਵਿਆਹ ਜੇ ਰਾਜਾ ਹਿਮਾਚਰੀ ਲੜਕੀ ਗੋਰਾ ਨਾਲ ਹੋ ਜਾਏ ਤੇ ਇਹਨਾਂ ਦਾ ਪਹਿਲਾ ਜਿਹੜਾ ਪੁੱਤਰ ਪੈਦਾ ਹੋਏਗਾ ਉਹ ਕਾਰਤਿਕ ਸਵਾਮੀ ਹੋਏਗਾ ਤੇ ਉਹੀ ਤਾਰਕਾਸੁਰ ਦਾ ਵਧ ਕਰੇਗਾ ਭਗਵਾਨ ਪੁលਿਸ਼ੰਕਰ ਜੀ ਕੋਲ ਸਾਰੇ ਦੇਵੀ ਦੇਵਤੇ ਗਏ ਮਨਾਣ ਵਾਸਤੇ ਕਿ ਵਿਆਹ ਹੀ ਮੰਨੇ ਜਾਣ ਪਰ ਭਗਵਾਨ ਪੁលਿਸ਼ੰਕਰ ਸੰਿਆਸੀ ਸਨ ਸਾਰੇ ਡਰਦੇ ਸਨ ਕਿ ਕਿਤੇ ਇਹ ਸਾਨੂੰ ਭਸਮ ਹੀ ਨਾ ਕਰ ਦੇਣ ਫਿਰ ਸਾਰੇ ਦੇਵ ਦੇਵਤੇ ਇਕੱਠੇ ਹੋ ਗਏ ਉਹਨਾਂ ਦੇ ਕੋਲ ਗਏ ਵਿਆਹ ਲਈ ਕਿਹਾ ਤੇ ਭਗਵਾਨ ਕੋਲੇ ਸ਼ੰਕਰ ਰਾਜੀ ਹੋ ਗਏ ਉਹ ਛੋਟੇ ਬੱਚੇ ਦਾ ਰੂਪ ਬਣਾ ਕੇ ਵਿਆਹ ਲਈ ਚੱਲ ਪਏ ਜਦੋਂ ਵਿਆਹ ਦੇ ਮੌਕੇ ਤੇ ਪਹੁੰਚੇ ਤੇ ਜੈਮ ਵਾਲਾ ਲੈ ਕੇ ਆਪਣੇ ਗਲੇ ਚ ਪੁਆਈ ਤਾਂ ਨੱਚਣ ਲੱਗ ਪਏ ਦੇਵੀ ਦੇਵਤਾ ਨੂੰ ਸ਼ੱਕ ਹੋ ਗਿਆ ਕਿਤੇ ਤਾਰਕਾਸੁਰ ਨਾ ਹੋਏ ਜਿਹੜਾ ਭਗਵਾਨ ਦੇ ਪੇਸ਼ ਵਿੱਚ ਆਇਆ ਹੈ ਉਹ ਸਾਰੇ ਦੇਵੀ ਦੇਵਤੇ ਉਹਨਾਂ ਦੇ ਮਗਰ ਦੌੜ ਪਏ ਉਹਨਾਂ ਨੂੰ ਮਾਰਨ ਵਾਸਤੇ ਉਦੋਂ ਓਡੇ ਤੋਂ ਓਡੇ ਸੰਧਿਆ ਹੋ ਗਈ ਤੇ ਭਗਵਾਨ ਪੁਲੇ ਸ਼ੰਕਰ ਬੱਚੇ ਦੇ ਰੂਪ ਵਿੱਚ ਹੀ ਉਹਨਾਂ ਨੇ ਆਪਣੀ ਜਿਹੜੀ ਦੇਹ ਸੀਗੀ ਉਹਨੂੰ ਸ਼ਿਲਾ ਦੇ ਰੂਪ ਵਿੱਚ ਪਰਿਵਰਤਿਤ ਕਰ ਦਿੱਤਾ। ਦੇਵੀ-ਦੇਵਤੇ ਸਮਝ ਗਏ ਕਿ ਸਾਡੇ ਕੋਲੋਂ ਗਲਤੀ ਹੋ ਗਈ ਹੈ। ਆਪਣੇ ਆਪ ਨੂੰ ਸ਼ਿਲਾ ਦੇ ਰੂਪ ਵਿੱਚ ਪਰਿਵਰਤਨ ਕਰਨ ਦੀ ਜਿਹੜੀ ਕਲਾ ਹੈ ਉਹ ਕੇਵਲ ਭਗਵਾਨ ਪੁਲੇ ਸ਼ੰਕਰ ਕੋਲ ਹੈ। ਉਹਨਾਂ ਨੇ ਸਰੋਵਰ ਖੋਦਿਆ ਜਿਹੜਾ ਸਾਡੇ ਤੁਸੀਂ ਮੰਦਿਰ ਦੇ ਬੈਕ ਸਾਈਡ ਸਰੋਵਰ ਦੇਖ ਰਹੇ ਹੋ। ਇਹ ਸਰੋਵਰ ਦੇਵੀ-ਦੇਵਤਿਆਂ ਦੁਆਰਾ ਉਦੋਂ ਖੋਦਿਆ ਗਿਆ ਸੀਗਾ। ਭਗਵਾਨ ਪੁਲੇ ਸ਼ੰਕਰ ਨੂੰ ਯਾਦ ਕੀਤਾ। ਭਗਵਾਨ ਪੁਲੇ ਸ਼ੰਕਰ ਪ੍ਰਸੰਨ ਹੋਏ, ਖੁਸ਼ ਹੋਏ ਤੇ ਦੁਬਾਰਾ ਇਸ ਜਗ੍ਹਾ ਤੋਂ ਸ਼ਿ ਮਾਰੇ ਦਾ ਵਿਆਹ ਹੋਇਆ ਤਾਰਕੀ ਕਾਰਤਿਕ ਮਹਾਰਾਜ ਪੈਦਾ ਹੋਏ ਤੇ ਤਾਰਕ ਅਸਰ ਦਾ ਵਾਦ ਕੀਤਾ। ਇਹੀ ਮੇਲਾ ਦੇਖਣ ਵਾਸਤੇ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਆਏ ਸੀਗੇ ਮੇਲਾ ਸ਼ੁਨ ਸ਼ਿਵਰਾਤ ਦਾ ਬਾਬਾ ਚਲਵਟਾ ਲੈ ਆਈ। ਇਸੇ ਕਰਕੇ ਸਾਹਮਣੇ ਗੁਰਦੁਆਰਾ ਸਾਹਿਬ ਹੀ ਹੈ। ਪੂਰੇ ਪੰਜਾਬ ਦੇ ਵਿੱਚ ਇਕਲੌਤਾ ਐਸਾ ਸਥਾਨ ਹੈ ਜਿੱਥੇ ਮੰਦਿਰ ਤੇ ਗੁਰਦੁਆਰਾ ਦੋਨੋਂ ਬਿਲਕੁਲ ਨੇੜੇ ਨੇ ਤੇ ਦੋਨੋਂ ਇਤਿਹਾਸਿਕ ਨੇ। ਤੁਸੀਂ ਐਸਾ ਸਥਾਨ ਕਿਤੇ ਵੀ ਹੋਰ ਨਹੀਂ ਦੇਖੋਗੇ। ਜੀ ਬਿਲਕੁਲ ਜੀ ਇਹ ਸਰੋਵਰ ਸੰਜ ਆਇਆ ਅੱਜ ਕੱਲ ਸਰੋਵਰ ਦੀ ਕਾਰ ਸੇਵਾ ਵੀ ਚੱਲ ਰਹੀ ਹੈ ਤੇ ਸਾਰੀ ਸੰਗਤ ਨੂੰ ਬੇਨਤੀ ਵੀ ਹੈ ਕਿ ਸਾਰੀ ਸੰਗਤ ਇਕੱਠੀ ਹੋ ਕੇ ਇੱਥੇ ਆਏ ਤੇ ਕਾਰ ਸੇਵਾ ਦੇ ਵਿੱਚ ਹਿੱਸਾ ਲੈ ਜੈ ਸ਼ੰਕਰ ਜੈ ਮਹਾਰਾਜ ਸਭ ਤੋਂ ਪਹਿਲਾਂ ਤੇ ਮੈਂ ਜਿਨੇ ਵੀ ਤੁਹਾਡੇ ਮੀਡੀਆ ਰਾਈ ਇਹ ਸੁਣ 파 ਰਹੇ ਨੇ ਉਹ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦੇਣਾ ਚਾਹੁੰਦਾ ਸ਼ੁਭ ਰਾਤਰੀ ਦੀਆਂ ਔਰ ਮੈਂ ਆਪਣੇ ਪਰਿਵਾਰ ਵੱਲੋਂ ਔਰ ਆਪਣੇ ਵੱਡੇ ਵੀਰ ਜੀ ਐਮ ਐਲ اے ਅਮਨ ਸ਼ੇਰ ਸਿੰਘ ਸ਼ਰੀ ਐਲ ਸੀ ਜੀ ਵੱਲੋਂ ਸਾਰਿਆਂ ਨੂੰ ਵਧਾਈ ਦੇਣਾ ਚਾਹੁੰਦਾ ਔਰ ਇਹ ਜੀ ਬਹੁਤ ਗਹਿਰੀ ਸਥਾਨ ਆ ਅਚਲੇਸ਼ਵਰ धाम ਇੱਥੇ ਭੋਲੇनाथ ਜੀ ਆ ਪਹੁੰਚੇ ਸੀ ਜਦੋਂ ਕਾਰਤੀਪੁਰ ਗਵਨ ਜੀ ਸਾਰੀ ਤ੍ਰਿਸ਼ਟੀ ਦਾ ਚੱਕਰ ਲਾ ਰਹੇ ਸੀਗੇ ਔਰ ਤ੍ਰਤੀਰੋੜ ਦੇਵੀ ਦੇਵਤੇ ਵੀ ਨਾਲ ਪਹੁੰਚੇ ਸੀ ਔਰ ਇੱਥੇ ਬਹੁਤਾਂ ਦੀ ਮਨੋ ਆਮਨਾ ਜਿਹੜੀਆਂ ਨੇ ਜ਼ਾਰਾਦਰ ਪੂਰੀਆਂ ਹੋਈਆਂ ਨੇ ਔਰ ਇਹ ਇੱਕ ਐਸਾ ਸਥਾਨ ਆ ਜਿੱਥੇ ਸ਼੍ਰੀ ਗੁਰੂ ਨਾਨਕ ਦੇਵ ਜੀ ਵੀ ਪਹੁੰਚੇ ਸੀ ਔਰ ਬਿਲਕੁਲ ਸਾਡੀ ਬੈਕ ਸਾਈਡ ਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਉਹਨ ਘਰਦਵਾਰ ਸਾਹਿਬ ਹੈ ਔਰ ਸਭ ਤੋਂ ਇੰਪੋਰਟੈਂਟ ਸੀ ਇਹ ਹੈ ਇਹ ਇਤਿਹਾਸ ਪੁੱਛੋਂ ਚੱਲਦਾ ਆ ਰਿਹਾ ਔਰ ਪੂਰੇ ਵਰਲਡ ਦੇ ਵਿੱਚ ਮੇਰੇ ਖਿਆਲ ਨਾਲ ਕੋਈ ਕੋਈ ਸਰੋਵਰ ਹੈ ਜਿਹੜਾ ਮੰਦਿਰ ਦਾ ਤੇ ਗੁਰਦੁਆਰਾ ਸਾਹਿਬ ਦਾ ਸੇਮ ਆ ਜੀ ਕੀ ਕਹਿਣਾ ਚਾਹਦੇ ਹੋ ਅਗਰ ਅੱਜ ਕਿਸ ਤਰੀਕੇ ਦਾ ਹੋਏਗਾ ਤੁਹਾਡੇ ਵੱਲੋਂ ਇਸ ਸ੍ਰੀ ਤਹਿਾਨ ਕਿਵੇਂ ਬਣਾਇਆ ਜਾਏਗਾ ਜੀ ਮੈਂ ਹੁਣੇ ਆ ਰਿਹਾ ਸੀ ਤੇ ਸ਼ਹਿਰ 'ਚ ਬਹੁਤ ਹੀ ਮਤਲਬ ਜਸ਼ਨ ਦੇ ਨਾਲ ਜਿਹੜਾ ਵਾ ਲੰਗਰਾਂ ਦੀ ਤਿਆਰੀ ਹੋ ਰਹੀ ਹੈ ਔਰ ਅਸੀਂ ਵੀ ਆਪਣੇ ਪਰਿਵਾਰ ਵੱਲੋਂ ਜਿਹੜਾ ਵਾ ਆਪਣੇ ਘਰ ਦੇ ਬਾਹਰ ਹਾਈਵੇ ਦੇ ਉੱਤੇ ਅਸੀਂ ਵੀ ਲੰਗਰ ਦੀ ਸੇਵਾ ਜਿਹੜੀ ਹੈ ਲਾ ਰਹੇ ਹਾਂ ਵੀ ਅੱਜ ਕੀ ਕਹਿਣਾ ਚਾਹੁੰਦੇ ਲੋਕਾਂ ਨੂੰ ਕਹਿਣਾ ਚਾਹੁੰਦੇ ਇਸ ਤੇ ਹਾਂ ਨਹੀਂ ਇਹਨਾਂ ਚੋਨਾ ਜੀ ਇਹ ਬਹੁਤ ਅੱਛਾ ਦਿੰਨੇ ਆ ਪਰਮਾਤਮਾ ਦਾ ਦਿੰਨੇ ਆਏ ਹਰ ਇਨਸਾਨ ਜਿਹੜਾ ਵਾ ਚੰਗੇ ਕੰਮ ਕਰਨ ਔਰ ਜਿਹੜਾ ਪਰਮਾਤਮਾ ਦਾ ਪ੍ਰਸ਼ਾਦ ਆ ਉਹਨੂੰ ਪ੍ਰਸ਼ਾਦ ਦੀ ਤਰ੍ਹਾਂ ਲੈਣ ਤੇ ਵੱਦ ਤੋਂ ਵੱਦ ਸਾਰੇ ਪਰਿਵਾਰ ਦੇ ਨਾਲ ਆ ਕੇ ਆਪਣਾ ਇੱਥੇ ਮੱਥਾ ਟੇਕਣ ਗੁਰਦੁਆਰਾ ਸਹੀਬ ਵੰਡ ਮੰਦਰ ਦੇ ਵਿੱਚ ਔਰ ਪ੍ਰਮਾ ਪੋਲੇਨਾ ਜੀ ਦੀਆਂ ਬਲੇਸਿੰਗਸ ਲੈਣ। ਅੱਜ ਦੀ ਸ਼ਿਵਰਾਤਰੀ ਦੇ ਸਾਰੇ ਤੇ ਦੇਸ਼ਵਾਸੀ ਅਨੁਭੂਤ ਬੋਧ ਸ਼ੁਭ ਕਾਮਨਾئیں ਸ਼ਿਵਰਾਤਰੀ ਦਾ ਪਾਵਨ ਦਿਹਾੜਾ ਹੈ। ਸ਼ੰਗਰ ਭਗਵਾਨ ਦੀ ਕਿਰਪਾ ਸਭ 'ਤੇ ਬਣੀ ਰਹੇ, ਸਾਰੇ ਪਰਿਵਾਰ 'ਤੇ ਬਣੀ ਰਹੇ ਔਰ ਆਪਣਾ ਆਸ਼ੀਰਵਾਦ ਖੋਲ ਕੇ ਵਰਸਾਣ। ਅੱਜ ਦੇ ਦਿਨ ਭਗਤ ਸਾਰੇ ਬਡੇ ਦੁੰਦਮ ਦੇ ਨਾਲ ਮੰਦਰਾ ਚ ਆ ਰਹੇ ਨੇ ਤੇ ਬੜੀ ਖੁਸ਼ੀ ਹੈ ਕਿ ਅੱਜ ਦੇ ਦਿਨ ਕੀ ਕਹਿੰਦੇ ਬੋਲੇ ਸ਼ੰਗਰ ਦਾ ਆਸ਼ੀਰਵਾਦ ਸਾਰੇ ਪਰਿਵਾਰ ਤੇ ਬਣਿਆ ਰਿਹਾ ਮਿਹਰ ਭਰੇ ਹੱਥ ਭਰੇ ਰਹੇ ਅਰੇ ਅੱਜ ਦਾ ਦਿਨ ਬਸ ਬੋਲੇ ਸ਼ੰਗਰ ਦੇ ਚਰਨਾਂ 'ਚ ਲੱਗੇ ਹੋਏ ਉਹਨਾਂ ਦਾ ਆਸ਼ੀਰਵਾਦ ਜਿੰਨਾ ਉਹਨਾਂ ਦਾ ਨਾਮ ਲੈ ਕੇ ਉਹਨਾਂ ਦਾ ਉਹਨਾਂ ਨੂੰ ਯਾਦ ਕਰਕੇ ਉਹਨਾਂ ਨੂੰ ਸੱਚੇ ਦਿਲੋਂ ਭਤੀ ਦੇ ਨਾਲ ਉਹਨਾਂ ਦੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ ਜਗਾ ਜਗਾ ਤੇ ਲੰਗਰ ਕਾਫੀ ਲੰਗਰ ਲੱਗੇ ਹੋਏ ਆ महाशिवरात्रि और जो भी यहाँ पे भगत आए उनकी मनोकामना पहले भी पूरी हुई है और आज भी हो और सभी का आशीर्वाद भगवान अपना मनाएंगे मैं कहती हूँ की भगवान जैसे पार्वती और शिव जी की जोड़ी है वैसे ही मेरी और भगवान ਹਮ ਦੋਨੋਂ ਕੀ ਬਣਾਈਆ ਸਾਡੀ ਜੋੜੀ ਬਹੁਤ ਅੱਛੇ ਨਾਲ ਆਈ ਹੈ ਔਰ ਐਸੇ ਹੀ ਅੱਛੀ ਚੀਜ਼ੋੜੀਆਂ ਬਣਦੀ ਰਹਿ ਔਰ ਆਪਣਾ ਆਸ਼ੀਰਵਾਦ ਬਣਾਈ ਰੱਖੇ ਭਗਵਾਨ ਸਾਰੇ ਹੀ ਸੰਗਤ ਨੂੰ ਬਹੁਤ ਬਹੁਤ ਮੁਬਾਰਕਾ ਸ਼ੇਪ ਹੋਲੇ ਦੇ ਵਿਆਹ ਦੀ ਸ਼ੀਵ ਰਾਤਰੀ ਦੀ ਜੀ ਸਭ ਸੰਗਤ ਬਣਾ ਰਹੇ ਤੁਸੀਂ ਇਹ ਬਹੁਤ ਸੋਹਣਾ ਲੱਗ ਰਿਹਾ ਜੀ ਇੱਥੇ ਆਣ ਕੇ ਜੀ ਬਹੁਤ ਸਰਦਾਂ ਨਾਲ ਆਪਾਂ ਅੱਗੇ ਵੀ ਆਵਨੇ ਇਸ ਸਾਲ ਵੀ ਆ ਰਹੇ ਆ। ਇੱਤੇ ਪਾਜੀ ਬਹੁਤ ਕਰਮਾ ਵਾਲਾ ਦਿਨ ਮਾ ਕਿ ਅੱਜ ਸ਼ੁਭ ਰਾਤri ਦਾ ਦਿਹਾਰਾ ਅੱਜ ਭੋਲੇ ਨਾਥ ਦਾ ਕਿ ਹਰ ਸੰਗਤਾਂ ਇਹ ਟਾਈਮ ਨੂੰ ਵੇਟ ਕਰਦੀਆਂ ਵਾ ਕਿ ਅੱਜ ਦਿਨ ਆਏ ਭੋਲੇ ਦਾ। ਇਹ ਬੜੀ ਖੁਸ਼ੀ ਵਾਲੀ ਗੱਲ ਆਪਣੇ ਅੱਜ ਰੌਣਕ ਬਹੁਤ ਜ਼ਿਆਦਾ ਹੈ ਕਿ ਸੰਗਤਾਂ ਦੀ ਲੱਗੀ ਹੋਈ ਏ। ਸੰਗਤਾਂ ਇਹ ਚੀਜ਼ ਨੂੰ ਬੜਾ ਬਦਲਕ ਸੋਚਦੇ ਪਏ ਆ ਕਿ ਅੱਜ ਰੌਣਕਾਂ ਜਿਆ ਲੱਗੀਆਂ। ਜਿਸ ਤੇ ਕਿੰਨੇ 4 ਸਾਲ ਹੁੰਦੀ ਹੈ ਬਾਜ਼ਾਰਾਂ ਵਿੱਚ। ਬਾਜ਼ਾਰਾਂ ਵਿੱਚ ਪਾਜੀ ਬਹੁਤ ਰੌਣਕ ਹੈ ਇਸ ਟਾਈਮ ਤੱਕ। ਅੱਜ ਰਾਤ ਲੰਗਰ ਲੱਗ ਹੋਇਆ ਅੱਜ ਦਾ ਦਿਨ ਤੇ ਬੜਾ ਖੁਸ਼ੀ ਵਾਲਾ ਦਿਨ ਦਾ ਕਿ ਬਹੁਤ ਹੀ ਬੰਤਾ ਅੱਜ ਕਰ ਦਿੱ ਗਏ ਅਸੀਂ ਆਪ ਉਹਦਾ ਅੱਜ ਸਵੇਰ ਦੇ 2 ਵਜੇ ਉੱਠੇ ਰਿਆ ਅੱਜ ਸਵੇਢੀ ਤਿਆਰੀ ਕਰਦੇ ਪਹਿਲਾਂ ਲੰਗਰ ਦੀ ਤੇ ਸਾਨੂੰ ਬੜੀ ਖੁਸ਼ੀ ਵਾਲੀ ਗੱਲ ਹੈ ਹਾਂਜੀ ਅੱਜ ਕੀ ਨਾਮ ਕਰੋ ਮੇਰਾ ਨਾਮ ਸੁਸ਼ਾਨਤ ਭਾਟਿਆ ਮੈਂ ਸੱਚੇਵਾਦੀ ਨਗਰ ਨਿਗਮ ਬਟਾਲਾ ਦੇ ਵਿੱਚ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਮਹਾ ਸ਼ਿਵਰਾਤਰੀ ਦੀਆਂ ਬਹੁਤ ਬਹੁਤ ਵਧਾਈਆਂ ਦੇਣਾ ਮੈਂ ਇੱਕ ਗੱਲ ਹੋਰ ਦੱਸਣਾ ਚਾਹਾਂਗਾ ਕਿ ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ ਔਰ ਪਿਛਲੇ ਕਾਫੀ ਸਾਲਾਂ ਤੋਂ ਮੈਂ ਹਰ ਸ਼ਿਵਰਾਤਰੀ ਤੇ ਅਛਲੇਸ਼ਵਰ ਮੰਦਿਰ ਦੇ ਵਿੱਚ ਜਿਹੜਾ ਨਤਮਸਤਕ ਹੋਣ ਆਂਦਾ ਵਾਂ ਬਾਕੀ ਭੋਲੇ ਸ਼ੰਕਰ ਸਾਰੇ ਸ਼ਹਿਰ ਤੇ ਕਿਰਪਾ ਬਣਾਏ ਰੱਖੇ ਬਟਾਲੇ ਦੇ ਲੋਕ ਵੀ ਬਹੁਤ ਅੱਛੇ ਨੇ ਹਮੇਸ਼ਾ ਨਾਲ ਤੇ ਭੋਲੇ ਸ਼ੰਕਰ ਦੀ ಅಪਾਰ ਕਿਰਪਾ ਬਣੀ ਰਹੇ